ਚੰਗਾ ਭੈਣ ਜੀ, ਮੈਂ ਚੱਲੀ ਜੇ, ਤੇ ਵਿਆਹ 'ਚ ਸਾਰੇ ਜਣੇ ਆਇਓ।
ਐਡੀ ਤੈਨੂੰ ਕਾਹਦੀ ਕਾਹਲੀ ਆ? ਅੱਜ ਫੇਰ ਰਾਤ ਰਹਿ ਪੈਣੀ ਓ।
ਨਹੀਂ ਭੈਣ ਜੀ, ਮੈਂ ਡੱਬੇ ਡੁੱਬੇ ਵੰਡਣੇ ਨੇ, ਮੈਂ ਤਾਂ ਕਰਕੇ ਜਾਣਾ, ਜ਼ਰੂਰੀ ਜਾਣਾ। ਹੁਣ ਤੁਹਾਨੂੰ ਪਤਾ ਨਾ ਮੈਂ ਵਿਆਹ 'ਚ ਤੁਹਾਡੇ ਤੱਕ ਕੀ ਕੀਤਾ, ਤੁਸੀਂ ਸਾਰਾ ਕੁਛ ਕਰਕੇ ਆਇਓ, ਮੇਰਾ ਨੱਕ ਨਾ ਵਢਾਇਓ ਮੇਰੇ ਸਹੁਰਿਆਂ ਦੇ ਵਿੱਚ।
ਭੈਣ ਤੂੰ ਫਿਕਰ ਨਾ ਕਰ, ਜਿੰਨੇ ਕੁ ਜੋਗੇ ਆ ਕਰਾਂਗੇ ਹੀ।
ਨਹੀਂ, ਕਰਿਓ ਜ਼ਰੂਰ।
ਚੰਗਾ, ਮੈਂ ਤੇ ਨਹੀਂ ਰਹਿ ਪੈਂਦੀ।
ਨਹੀਂ, ਫੇਰ ਆਵਾਂਗੇ, ਫੇਰ ਆਵਾਂਗੇ, ਵਿਆਹ ਤੋਂ ਬਾਅਦ ਆਵਾਂਗੀ।
ਅੱਜ ਰਾਤ ਕੋਈ ਗੱਲ ਨਹੀਂ, ਵੇਖ ਕੇ ਗੱਲਾਂ ਬਾਤਾਂ ਕਰਦੇ।
ਮੈਂ ਵਿਆਹ ਤੋਂ ਬਾਅਦ ਜ਼ਰੂਰ ਆਵਾਂਗੀ ਤੁਹਾਡੇ।
ਚੱਲ ਠੀਕ ਹੈ।
ਚੰਗਾ ਜੀ।
ਲੈ ਵਿਆਹ ਆਖਣ ਆਈ ਤੇ ਮੈਨੂੰ ਤੇ ਹੋਰ ਹੀ ਟੈਨਸ਼ਨ ਪਾ ਗਈ ਆ। ਮੈਨੂੰ ਤੇ ਅੱਗੇ ਬੜੀਆਂ ਟੈਨਸ਼ਨਾਂ। ਦੱਸ ਕਹਿ ਕੇ ਗਈ ਓ ਵੀ ਤੈਨੂੰ ਪਤਾ ਨਾ ਮੈਂ ਕੀ ਕੀਤਾ। ਦੱਸ ਮੈਂ ਕਿਤੇ ਨਿਆਣੀ ਆ? ਘਰ ਹੋਵੇ ਤੇ ਕਿਹਦਾ ਜੀ ਨਹੀਂ ਕਰਦਾ ਵੀ ਮੈਂ ਜ਼ਿਆਦਾ ਕਰਾਂ। ਹੁਣ ਮੈਂ ਕੀ ਕਰਾਂ, ਬੱਚਿਆਂ ਨੂੰ ਵੀ ਕੀ ਦੱਸਾਂ ਵੀ ਮੈਨੂੰ ਕੀ ਟੈਨਸ਼ਨ ਆ।
ਮੈਨੂੰ ਚੱਕਰ ਆਉਂਦੇ, ਮੈਂ ਚੱਲੀ। ਦਾਦੀ, ਦਾਦੀ,
ਕਿਤੇ ਘੜੀ ਤੁਸੀਂ ਚੈਨ ਨਹੀਂ ਮੈਨੂੰ ਕਰਨ ਦਿੰਦੀਆਂ ਹੈਂ?
ਸਾਨੂੰ ਚੀਜ਼ੀ ਲੈ ਕੇ ਦੇ ਦਿਓ।
ਕਿਤਨਾ ਦਗੜ ਦਗੜ ਲਾਈ ਆ, ਮੇਰੀ ਘੜੀ ਕਿ ਨਾ ਅੱਖ ਲੱਗ ਗਈ। ਤੇ ਨਾਲੇ ਮੇਰੀ ਗੱਲ ਸੁਣੋ, ਅੱਜ ਟਿਊਸ਼ਨ ਤੇ ਨਹੀਂ ਗਈਆਂ ਤੁਸੀਂ?
ਦਾਦੀ, ਆਪਾਂ ਨਹੀਂ ਜਾਣਾ। ਆਪਾਂ ਤੁਸੀਂ ਛੱਡ ਕੇ ਆਓ।
ਆਪਾਂ ਕਿਉਂ ਨਹੀਂ ਜਾਣਾ ਭਲਾ? ਮੇਰੀ ਗੱਲ ਸੁਣੋ, ਟਿਊਸ਼ਨ ਦੀ ਛੁੱਟੀ ਨਹੀਂ ਹੋਣੀ ਤੇ ਨਾ ਮੈਂ ਤੁਹਾਨੂੰ ਛੱਡ ਕੇ ਆਉਣਾ। ਬਾਹਰ ਗੜਗੜੇ ਧੁੱਪ ਵਾ, ਆਪਣੀ ਮੰਮੀ ਨੂੰ ਕਹੋ ਮੈਨੂੰ ਛੱਡ ਕੇ ਆ, ਮੈਨੂੰ ਘੜੀ ਕਿ ਨਾ ਆਰਾਮ ਕਰਨ ਦਿਓ। ਚੰਗਾ, ਜਦੋਂ ਆਓਗੀ ਨਾ ਫਿਰ ਮੈਂ ਤੁਹਾਨੂੰ ਚੀਜ਼ੀ ਲੈ ਦੂੰਗੀ। ਚੱਲ ਜਾਓ ਹੁਣ।
ਦਾਦੀ, ਆਪਾਂ ਤੁਹਾਡੇ ਨਾਲ ਜਾਣਾ, ਮੰਮਾ ਦੇ ਨਾਲ ਨਹੀਂ ਜਾਣਾ।
ਉਹ ਗੱਲ, ਜਦੋਂ ਤੁਹਾਨੂੰ ਮੈਂ ਇੱਕ ਵਾਰ ਕਿਹਾ ਵੀ ਮੈਂ ਨਹੀਂ ਜਾਣਾ ਗਰਮੀ 'ਚ, ਚਲੋ ਆਪਣੀ ਮੰਮੀ ਦੇ ਨਾਲ। ਕਿਤੇ ਸਿਰ ਖਾ ਲੈਂਦੀਆਂ। ਘੜੀ ਲੰਮੇ ਪੈਣਾ ਹੁੰਦਾ ਵੀ ਦੁਪਹਿਰੇ ਘੜੀ ਆਰਾਮ ਕਰ ਲਈਏ, ਤੇ ਉਹੋ ਹੀ ਦਾਦੀ ਤੂੰ ਛੱਡ ਕੇ ਆ, ਤੂੰ ਛੱਡ ਕੇ ਆ। ਆਪਣੀ ਮਾਂ ਨੂੰ ਖੜੋ ਨਾਲ। ਅੱਗੇ ਮੈਨੂੰ ਥੋੜੀਆਂ ਟੈਨਸ਼ਨਾਂ, ਸਿਰ ਤੇ ਮੇਰਾ ਅੱਗੇ ਦੁਖਣ ਡਿਆ ਵਾ। ਤੇ ਨਾਲੇ ਆਹ ਜਿਹੜੀ ਗੱਲ ਭੈਣ ਕਹਿ ਗਈ ਆ।
ਮੰਮਾ, ਅੱਜ ਟਿਊਸ਼ਨ ਜਾਣਾ ਹੈ?
ਹਾਂ ਜਾਣਾ, ਉਹ ਕਿੱਥੇ ਆ? ਇੱਕ ਮਾਂ
ਮੰਮਾ, ਛੁੱਟੀ ਕਰਾ ਦਿਓ ਪਲੀਜ਼।
ਕਿਉਂ ਛੁੱਟੀ ਕਿਉਂ ਕਰਾ ਦੋ?
ਦਾਦੀ ਚੀਜ਼ੀ ਨਹੀਂ ਲੈ ਕੇ ਦਿੰਦੇ।
ਲੈ, ਦਾਦੀ ਚੀਜ਼ੀ ਨਹੀਂ ਲੈ ਕੇ ਦਿੰਦੇ ਤੇ ਛੁੱਟੀ ਕਰਾ ਦੋ। ਚੀਜ਼ੀ ਮੈਂ ਤੁਹਾਨੂੰ ਲੈ ਦਾਂਗੀ। ਤੁਹਾਨੂੰ ਪਤਾ ਨਾ ਤੁਹਾਡੇ ਪੇਪਰ ਚੱਲਣ ਦੇ ਆ ਤੇ ਤੁਸੀਂ ਅੱਜ ਟਿਊਸ਼ਨ ਜਾਣਾ। ਤੈਨੂੰ ਕੀ ਹੋਇਆ ਏਕਮ? ਕੀ ਹੋਇਆ ਰਾਬੀਆ, ਬੋਲਦੀ ਨਹੀਂ ਆ? ਟਿਊਸ਼ਨ ਨਹੀਂ ਆਣਾ? ਕਿਉਂ? ਤੂੰ ਤੇ ਰੋਣ ਨੂੰ ਤਿਆਰ ਹੋਈ ਆ। ਛੇਤੀ ਆ ਜਾਣਾ ਵਾ ਟਿਊਸ਼ਨੋਂ, ਠੀਕ ਹੈ? ਮੇਰੀ ਗੱਲ ਸੁਣ, ਰੋਣਾ ਨਹੀਂ ਹੈ, ਟਿਊਸ਼ਨ ਜਾਣਾ ਵਾ। ਅੱਛਾ, ਇਹ ਐਪਲ ਖਾਣਾ? ਐਪਲ, ਐਪਲ ਖਾਣਾ? ਐਪਲ। ਓਹੋ,
ਜ਼ਿਆਦਾ ਪੈਸੇ।
ਤੁਸੀਂ ਗਏ ਨਹੀਂ?
ਉਹ ਯਾਰ, ਮੈਂ ਨਾ ਹਿਸਾਬ ਕਿਤਾਬ ਲਾਉਣ ਡਿਆ ਸੀ ਵੀ ਜਿਹਦੇ ਜਿਹਦੇ ਪੈਸੇ ਦੇਣੇ ਆ ਨਾ, ਤੇ ਮੈਂ ਕਹਿੰਦਾ ਥੋੜ੍ਹੇ ਬਹੁਤੇ ਉਹਨਾਂ ਨੂੰ ਦੇ ਦਈਏ, ਫਿਰ ਚੁੱਪ ਕਰ ਜਾਣਗੇ ਤੇ ਬੋਲਣਗੇ ਨਹੀਂ ਕੋਈ।
ਪੈਸਿਆਂ ਦੀ ਤੇ ਗੱਲ ਸਹੀ ਆ। ਮੇਰੀ ਗੱਲ ਸੁਣੋ, ਇਹਨਾਂ ਦੀ ਟਿਊਸ਼ਨ ਫੀਸ ਦੇਣੀ ਜੇ। ਉਹ ਅੱਗੇ ਨਹੀਂ ਜਾਂਦੀ, ਉਹਨਾਂ ਦੀ ਮੈਡਮ ਗੁੱਸੇ ਹੁੰਦੀ ਹੈ ਵੀ ਟਿਊਸ਼ਨ ਫੀਸ ਦਿਓ, ਤੇ ਮੈਨੂੰ ਪੈਸੇ ਦਿਓ ਤੇ ਮੈਂ ਫੀਸ ਦੇ ਕੇ ਆਵਾਂ।
ਸੀਮਾ, ਮੇਰੀ ਗੱਲ ਸੁਣ, ਦੋਨੇ ਕੁੜੀਆਂ ਰੋਂਦੀਆਂ ਨੇ, ਅੱਜ ਛੁੱਟੀ ਕਰਾ ਦੇ ਇਹਨਾਂ ਨੂੰ।
ਨਹੀਂ, ਇਹਨਾਂ ਦੇ ਟੈਸਟ ਹੈ ਕੱਲ, ਬਸ ਇਹਨਾਂ ਥੋੜੀ ਜਿਹੀ ਰਿਵੀਜ਼ਨ ਕਰਕੇ ਆ ਜਾਣਾ। ਆ ਵੇਖੋ ਰਾਬੀਆ, ਮੈਂ ਤੁਹਾਡੀਆਂ ਦੋ ਤਿੰਨ ਹੀ ਬੁੱਕਸ ਪਾਈਆਂ। ਅੱਛਾ, ਜ਼ਿਆਦਾ ਨਹੀਂ ਪੜ੍ਹਨਾ ਹੈਗਾ ਤੇ ਮੈਂ
ਅੱਛਾ, ਮੇਰੀ ਗੱਲ ਸੁਣ, ਉਹ ਟਿਊਸ਼ਨ ਵਾਲੀ ਨੂੰ ਕਹਿ ਦੇ ਦੋ ਚਾਰ ਦਿਨ ਰੁਕ ਜਾਓ, ਪੈਸੇ ਆਉਂਦੇ ਤੇ ਨਾਲ ਸਭ ਤੋਂ ਪਹਿਲਾਂ ਇਹਨਾਂ ਦੇ ਦੇ ਦਾਂਗੇ।
ਠੀਕ ਆ, ਚੱਲ ਚੁੱਪ ਚੁੱਪ ਰਾਬੀਆ, ਚਲਾਓ। ਮੈਂ
ਰਾਬੀਆ, ਮੇਰੀ ਗੱਲ ਸੁਣ ਪੁੱਤ, ਖੁਸ਼ ਹੋ ਕੇ ਜਾਈਦਾ ਵਾ, ਟਿਊਸ਼ਨ ਤੇ ਜਾਣਾ, ਦੋ ਘੰਟੇ ਚ ਆ ਜਾਣਾ ਵਾ।
ਤੁਹਾਨੂੰ ਪਤਾ ਟਿਊਸ਼ਨ ਵੇਲੇ ਤੇ ਰੋਂਦੀਆਂ ਵਾ ਇਹ ਵੀ ਨਹੀਂ ਜਾਣਾ ਟਿਊਸ਼ਨ ਤੇ। ਉਹ ਸਗੋਂ ਚੁੱਪ ਆ, ਉਹਦੇ ਵੱਲ ਵੇਖ ਕੇ ਉਹ ਵੀ ਰੋਂਦੀ ਫਿਰ।
ਤੇ ਮੇਰੀ ਗੱਲ ਸੁਣ, ਛੁੱਟੀ ਕਰਾ ਦੇ ਯਾਰ, ਦੋਵੇਂ ਬੱਚੀਆਂ ਰੋਂਦੀਆਂ ਵਾ।
ਇੱਕ ਘੰਟਾ ਹੀ ਜਾਣਾ ਬਸ, ਇੱਕ ਘੰਟਾ ਜਾ ਕੇ ਤੇ ਫਿਰ ਬਾਅਦ ਚ ਆ ਜਾਏਗੀ। ਮੈਂ ਛੱਡ ਕੇ ਆਈ।
ਚੱਲ ਠੀਕ ਆ, ਛੱਡ ਕੇ ਆ ਫਿਰ।
ਚਲਾਓ, ਚਲੋ ਚਲੋ, ਛੇਤੀ ਆ ਜਾਣਾ ਟਿਊਸ਼ਨ ਤੋਂ। ਹੁਣ ਮੈਂ ਤੁਹਾਨੂੰ ਚੀਜ਼ੀ ਵੀ ਵੇਖ ਲਓ ਦੇ ਦਿੱਤੀ ਆ, ਰੋਣਾ ਨਹੀਂ। ਅੱਛਾ ਚਲੋ। ਸਤਿ ਸ਼੍ਰੀ ਅਕਾਲ ਦੀਦੀ, ਕੱਲ ਨਾ ਇਹਨਾਂ ਦਾ ਨਾ ਇੰਗਲਿਸ਼ ਦਾ ਐਗਜ਼ਾਮ ਆ ਤੇ ਤੁਸੀਂ ਰਿਵੀਜ਼ਨ ਕਰਾ ਦਿਓ।
ਹਾਂਜੀ।
ਮੈਂ ਦੋਨਾਂ ਦੀਆਂ ਬੁੱਕਸ ਪਾ ਦਿੱਤੀਆਂ ਜੇ।
ਪਰ ਮੈਂ ਸੰਡੇ ਨੂੰ ਸਾਰੇ ਬੱਚਿਆਂ ਨੂੰ ਛੁੱਟੀ ਕੀਤੀ, ਤੁਸੀਂ ਫੇਰ ਲੈ ਆਉਂਦੇ ਹੋ ਬੱਚਿਆਂ ਨੂੰ।
ਮੈਨੂੰ ਪਤਾ ਤੁਸੀਂ ਸੰਡੇ ਨੂੰ ਛੁੱਟੀ ਕਰਦੇ ਹੋ, ਪਰ ਤੁਹਾਨੂੰ ਪਤਾ ਨਾ, ਮੈਂ ਕਿਹਾ ਥੋੜੀ ਜਿਹੀ ਰਿਵੀਜ਼ਨ ਹੋ ਜੇ, ਮੇਰੇ ਕੋਲ ਟਾਈਮ ਨਹੀਂ ਮਿਲਦਾ ਇਹਨਾਂ ਨੂੰ ਪੜ੍ਹਾਉਣ ਦਾ।
ਚਲੋ ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਇਹਦੇ ਇਹਨਾਂ ਦੀ ਫੀਸ ਨਹੀਂ ਦਿੰਦੇ ਤੁਸੀਂ ਟਾਈਮ ਸਿਰ।
ਫੀਸ ਇੱਕ ਦੋ ਦਿਨ ਦੀ ਗੱਲ ਆ, ਕੋਈ ਨਹੀਂ, ਮੈਂ ਤੁਹਾਨੂੰ ਫੀਸ ਵੀ ਦੇ ਦਾਂਗੀ ਇਹਨਾਂ ਦੀ।
ਠੀਕ ਹੈ, ਫਿਰ ਤੁਸੀਂ ਇੱਕ ਦੋ ਦਿਨ ਤੱਕ ਫੀਸ ਦੇ ਦੋਗੇ ਤੇ ਨਹੀਂ ਤੇ ਮੈਂ ਬੱਚੇ ਨਹੀਂ ਜੇ ਪੜ੍ਹਾਉਣੇ ਹੈਗੇ।
ਨਹੀਂ ਨਹੀਂ, ਦੇ ਦਾਂਗੀ ਮੈਂ। ਆ ਲਓ, ਤੁਸੀਂ ਕਰਾਓ ਰਿਵੀਜ਼ਨ, ਮੈਂ ਇੱਕ ਘੰਟੇ ਤੱਕ ਲੈ ਜਾਵਾਂਗੀ ਆ ਕੇ।
ਹਾਂਜੀ, ਆ ਜਾਓ, ਆ ਜਾਓ ਬੇਟਾ।
ਚਲੋ ਰਾਬੀਆ, ਜਾਓ।
ਠੀਕ ਆ, ਆ ਜਾਓ ਬੇਟਾ।
ਚਲੋ ਜਾ ਕੇ ਕਿਤਾਬਾਂ ਖੋਲ ਕੇ ਤੇ ਪੜੋ। ਇਹਨਾਂ ਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ, ਛੱਡ ਜਾਂਦੇ ਬੱਚੇ, ਫੀਸ ਵਗੈਰਾ ਦਿੰਦੇ ਨਹੀਂ ਹੈਗੇ। ਮੈਂ ਤੇ ਬੱਚੇ ਪੜ੍ਹਾਉਣੇ ਓਨੇ ਕੀ ਪੜ੍ਹਾਉਣੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਆ ਜਾਓ ਭਾਜੀ, ਅੰਦਰ ਆ ਜਾਓ। ਆ ਜਾਓ ਭਾਜੀ, ਆ ਜਾਓ।
ਹਾਂਜੀ ਭਾਜੀ।
ਭਾਜੀ ਪਤਾ ਕੀ ਗੱਲ ਹੈਗੀ, ਪਹਿਲਾਂ ਨਾ ਮੇਰੀ ਗੱਲ ਸੁਣ ਲਓ।
ਭਾਈ ਪਹਿਲਾਂ ਮੇਰੀ ਗੱਲ ਸੁਣੋ ਤੁਸੀਂ, ਤੁਹਾਡੀ ਅੱਜ ਦੀ ਤਰੀਕ ਹੈਗੀ ਆ।
ਉਹ ਮੈਂ ਤੁਹਾਨੂੰ ਉਹੀ ਦੱਸਣ ਲੱਗਾ ਨਾ, ਮੈਂ ਜਿੱਥੇ ਕੰਮ ਕਰਦਾ ਵਾਂ ਨਾ, ਤੇ ਮੈਨੂੰ ਨਾ ਉੱਥੋਂ ਪੈਸੇ ਨਹੀਂ ਮਿਲੇ, ਤੇ ਉਹ ਕਹਿੰਦੇ ਵੀ ਦੋ ਚਾਰ ਦਿਨ ਹਟ ਕੇ ਲੈ ਲਿਓ। ਵੇਖੋ, ਦੋ ਚਾਰ ਦਿਨ ਹਟ ਕੇ ਪੈਸੇ ਆਉਣੇ ਵੀ ਨਾ, ਸਭ ਤੋਂ ਪਹਿਲਾਂ ਮੈਂ ਬੱਚਿਆਂ ਦੀਆਂ ਫੀਸਾਂ ਦੇਣੀਆਂ ਵਾ, ਤੇ ਤੁਹਾਨੂੰ ਦੇਵਾਂਗਾ ਪਰ ਥੋੜ੍ਹੇ ਬਹੁਤੇ ਦੇਵਾਂਗਾ।
ਨਹੀਂ ਭਾਈ, ਇਸ ਤਰ੍ਹਾਂ ਹੀ ਕੰਮ ਚੱਲਣਾ ਤੁਹਾਡਾ। ਤੁਹਾਡੀ ਤੁਸੀਂ ਫੀਸਾਂ ਦਿਓ ਭਾਵੇਂ ਨਾ ਦਿਓ, ਸਾਨੂੰ ਉਹਨਾਂ ਕੋਈ ਮਤਲਬ ਨਹੀਂ ਹੈਗਾ ਜੀ। ਸਾਨੂੰ ਪੈਸੇ ਚਾਹੀਦੇ। ਤੁਸੀਂ ਅੱਜ ਦਾ ਟਾਈਮ ਟਾਈਮ ਦਿੱਤਾ ਸੀ, ਸੋ ਟਾਈਮ ਦੇ ਮੁਤਾਬਕ ਤੁਸੀਂ ਪੂਰੇ ਉਤਰੋ।
ਭਾਈ ਭਾਜੀ ਮੈਂ ਦਿੱਤਾ ਸੀ, ਮੈਂ ਮੰਨਦਾ ਵਾਂ ਤੁਹਾਨੂੰ ਟਾਈਮ ਦਿੱਤਾ ਸੀ, ਬਸ ਦੋ ਚਾਰ ਦਿਨ ਦੀ ਗੱਲ ਹੈਗੀ ਆ, ਜੇ ਪੈਸੇ ਆਉਂਦੇ ਤਾਂ ਤੁਹਾਨੂੰ ਨਾਲ ਦੇ ਨਾਲ ਹੀ ਦੇ ਦਾਂਗਾ।
ਨਹੀਂ ਭਾਈ, ਇਹ ਤੁਹਾਨੂੰ ਔਖਾ ਹੋਣਾ, ਮੈਨੂੰ ਮੈਨੂੰ ਕੋਈ ਪਰੇਸ਼ਾਨੀ ਨਹੀਂ ਜੇ।
ਅਗਲੇ ਮਹੀਨੇ ਭਾਜੀ ਸਮਝਿਆ ਕਰੋ, ਮੇਰੀ ਮਜਬੂਰੀ ਆ। ਵੇਖੋ ਬਿਜਲੀ ਦਾ ਬਿੱਲ ਵੀ ਆਇਆ ਵਾ, ਘਰ ਦੇ ਸੌ ਖਰਚੇ ਹੁੰਦੇ ਆ। ਵੇਖੋ ਪਰਿਵਾਰ ਵਾਲਾ ਹੈਗਾ ਵਾ, ਜੋ ਮੇਰੀਆਂ ਛੋਟੀਆਂ ਬੱਚੀਆਂ ਵਾ, ਥੋੜ੍ਹਾ ਜਿਹਾ ਤਾਂ ਤਰਸ ਕਰੋ।
ਭਾਈ ਤੁਸੀਂ ਲੈਣ ਤੁਹਾਨੂੰ ਇਹ ਕਿਹਾ, ਗੱਲ ਕਹੀ ਸੀ ਭਾਈ, ਤੁਹਾਡੇ ਘਰ ਰੋਟੀ ਬਣੇ ਨਾ ਬਣੇ, ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜੇ। ਅਸੀਂ ਵਿਆਜੜੀਏ ਆ, ਸਾਨੂੰ ਪੈਸੇ ਚਾਹੀਦੇ ਆ। ਹਾਂਜੀ ਭਾਈ, ਮੈਂ ਤੁਹਾਨੂੰ ਕੱਲ੍ਹ ਦਾ ਟਾਈਮ ਦੇ ਦਿੱਤਾ ਜੇ। ਕੱਲ੍ਹ ਜੇ ਤੁਸੀਂ ਪੈਸੇ ਸਾਨੂੰ ਨਾ ਦਿੱਤੇ, ਅਸੀਂ ਤੁਹਾਡੀ ਗੱਡੀ ਫੜ ਕੇ ਲੈ ਜਾਣੀ ਜੇ।
ਭਾਜੀ ਮੇਰੀ ਗੱਲ ਤੇ ਸੁਣੋ।
ਮੈਂ ਕੁਛ ਨਹੀਂ ਸੁਣਨਾ ਜੇ।
ਭਾਜੀ ਭਾਜੀ ਮੇਰੀ ਗੱਲ ਸੁਣੋ।
ਨਾ ਜੀ ਨਾ, ਵਾਹਿਗੁਰੂ ਬੋਲੋ।
ਯਾ ਯਾਰ ਕੀ ਮੁਸੀਬਤ ਪੈ ਗਈ ਆ ਮੇਰੇ ਤੇ, ਜਿੱਥੇ ਮੈਂ ਕੰਮ ਕਰਦਾ ਉਹ ਪੈਸੇ ਦਾ ਪੱਲਾ ਨਹੀਂ ਫੜਾਉਣ ਦਿਆ, ਤੇ ਹੁਣ ਇਹ ਕਹਿੰਦਾ ਮੈਂ ਗੱਡੀ ਤੇਰੀ ਲੈ ਜਾਣੀ ਆ। ਇਹ ਤੇ ਘਰ ਦਾ ਖਰਚ ਕਰਨਾ ਬੜਾ ਔਖਾ ਵਾ। ਸਵੇਰੇ ਸੀਮਾ ਕਹਿੰਦੀ ਸੀ ਬੱਚਿਆਂ ਦੀ ਦਿਓ ਟਿਊਸ਼ਨ ਫੀਸ ਦੇਣੀ ਆ, ਮੈਨੂੰ ਤੇ ਸਮਝ ਨਹੀਂ ਆਉਂਦੀ। ਉੱਤੋਂ ਮਾਸੀ ਦੇ ਮੁੰਡੇ ਦਾ ਵੀ ਵਿਆਹ ਆ ਗਿਆ ਵਾ।
ਲੈ, ਇੱਕ ਆਹ ਰਹਿ ਗਿਆ ਸੀ ਹੁਣ ਕੰਮ। ਕੁੜੀ ਨੇ ਵੀ ਹੁਣੇ ਫੋਨ ਕਰਨਾ ਸੀ। ਫੋਨ ਕਾਹਦਾ ਕਰਨਾ, ਇਹਨੇ ਤੇ ਕੋਈ ਨਾ ਕੋਈ ਡਿਮਾਂਡ ਹੀ ਰੱਖਣੀ, ਕੋਈ ਨਾ ਕੋਈ ਚੀਜ਼ ਹੀ ਮੰਗਣੀ ਆ। ਹੈਲੋ, ਹਾਂ ਦੱਸ ਪ੍ਰਭ, ਕੀ ਗੱਲ ਆ? ਅੱਗੇ ਮੈਨੂੰ ਥੋੜ੍ਹੀਆਂ ਪਰੇਸ਼ਾਨੀਆਂ ਵਾ, ਹੁਣ ਇੱਕ ਤੂੰ ਆ ਵੀ ਤੂੰ ਹੋਰ ਦੇ ਦੇ ਕੋਈ ਨਵੀਂ। ਮਾਂ ਨੂੰ ਕਿਤੇ ਜੀਣ ਨਾ ਦਿਓ। ਹਾਂ, ਅੱਗੇ ਉਹ ਤੇਰੀ ਮਾਸੀ ਵਿਆਹ ਆਖਣ ਆਈ, ਉਹ ਕਈ ਡਿਮਾਂਡਾਂ ਰੱਖ ਗਈ ਆ, ਤੇ ਤੈਨੂੰ ਪਤਾ ਹੈਗਾ ਵਾ ਵੀ ਕੱਲ੍ਹ ਤੇ ਅਜੇ ਤੈਨੂੰ ਲੈ ਦੇ ਕੇ ਤੋਰਿਆ ਤੇ ਅੱਜ ਤੈਨੂੰ ਹੁਣ ਫੋਨ ਕਿੱਥੋਂ ਲੈ ਦੇਈਏ? ਕੁੜੀਏ ਮੇਰੀ ਸੁਣ ਗੱਲ, ਭਰਾ ਤੇਰੇ ਦੀ ਇੰਨੀ ਆਮਦਨ ਨਹੀਂ ਹੈਗੀ, ਅਗਲੀ ਨੇ ਅਗਲੇ ਨੇ ਬੱਚੇ ਪਾਲਣੇ, ਦੋ ਉਹਦੇ ਬੱਚੇ ਆ, ਦੋ ਜੀ ਉਹ ਆਪ, ਚਾਰ ਤੇ ਪੰਜਵੀਂ ਮੈਂ। ਤੈਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿੰਨਾ ਖਰਚਾ ਕਰਦਾ। ਆਹੋ ਤੇਰੀ ਵੀ ਸੁਣਨੀ ਡਈ ਆ, ਤੂੰ ਵੀ ਨਾ ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈ ਲਿਆ ਕਰ। ਆ ਜਿਹੜੀਆਂ ਨਾ ਡਿਮਾਂਡਾਂ ਨਾ ਫੋਨਾਂ ਫਾਨਾਂ ਦੀਆਂ, ਇਹ ਆਪਣੇ ਸਹੁਰਿਆਂ ਨੂੰ ਦੇ ਹੁਣ, ਸਾਡਾ ਨਾ ਹੁਣ ਸਿਰ ਖਾਇਆ ਕਰ।
ਚੱਲ ਰੱਖ, ਮੈਨੂੰ ਵੀ ਸੌ ਕੰਮ ਆ, ਤੂੰ ਤੇ ਵਿਹਲੀ ਆ।
ਹਾਏ ਰੱਬਾ, ਹੱਥ ਕਿੰਨਾ ਟਾਈਟ ਹੋ ਗਿਆ ਵਾ। ਇਹ ਤਾਂ ਮੈਡਮ ਕਹੀ ਜਾਂਦੀ ਆ ਫੀਸ ਦਿਓ, ਫੀਸ ਦਿਓ। ਕੀ ਕਰੀਏ? ਜੇ ਇਹਨਾਂ ਨੂੰ ਇੱਕ ਦੋ ਦਿਨ ਤੱਕ ਫੀਸ ਨਾ ਨਾ ਦਿੱਤੀ ਤੇ ਇਹ ਨਾ ਹੋਏ ਬਾਅਦ ਵਿੱਚ ਕਹਿਣ ਵੀ ਕੁੜੀਆਂ ਨੂੰ ਟਿਊਸ਼ਨ ਤੋਂ ਹਟਾ ਲਓ ਤੇ ਕਿਸੇ ਦੂਜੀ ਟੀਚਰ ਦਾ ਇੰਤਜ਼ਾਮ ਕਰ ਲਓ।
ਆਂਟੀ ਤੁਰੇ ਆਂਦੇ ਨੇ। ਪੈਰੀ ਪੈਣਾ ਆਂਟੀ ਜੀ।
ਕੀ ਹਾਲ ਈ ਸਾਗਰ?
ਠੀਕ ਆ। ਸਾਡਾ ਇੱਕ ਹੋਣਾ ਨੂੰ।
ਹੋ ਆਹੋ ਭਰਾ, ਉਹਨਾਂ ਦੇ ਪੇਪਰ ਚੱਲਣ ਦੇ ਤੇ ਮੈਂ ਰਿਵੀਜ਼ਨ ਕਰਨ, ਤੇ ਤੂੰ ਨਹੀਂ ਗਿਆ ਟਿਊਸ਼ਨ ਤੇ?
ਅੱਜ ਸੰਡੇ ਸੀ, ਤਾਂ ਕਰਕੇ ਮੈਂ ਪੇਪਰਾਂ ਦੀ ਘਰੇ ਰਿਵੀਜ਼ਨ ਕਰਦਾ ਪਿਆ।
ਤੂੰ ਤੇ ਵੱਡਾ ਵਾ, ਘਰ ਰਿਵੀਜ਼ਨ ਕਰ ਲੈਣਾ ਵਾ, ਪਰ ਇਹਨਾਂ ਨੂੰ ਛੱਡ ਕੇ ਆਉਣਾ ਪੈਂਦਾ, ਇਹ ਘਰ ਨਹੀਂ ਨਾ ਪੜ੍ਹਦੀਆਂ ਹੈਗੀਆਂ।
ਤੁਸੀਂ ਤੇ ਸੰਡੇ ਨੂੰ ਵੀ ਭੇਜ ਦਿੰਦੇ, ਟਿਊਸ਼ਨ ਦੀ ਫੀਸ ਤੇ ਟਾਈਮ ਸਿਰ ਦੇ ਦਿਆ ਕਰੋ, ਮੈਡਮ ਵਿਚਾਰੀ ਕਲਪਦੀ ਰਹਿੰਦੀ ਆ।
ਹਾਂ ਦੱਸ, ਨਿੱਕੇ ਨਿੱਕਿਆਂ ਨੂੰ ਵੀ ਗੱਲਾਂ ਆਉਂਦੀਆਂ ਈ। ਚਾਹ ਬਣਾਵਾਂ?
ਨਹੀਂ ਪੁੱਤ, ਚਾਹ ਨਹੀਂ ਮੈਂ ਪੀਣੀ।
ਕੀ ਗੱਲ ਮੰਮੀ, ਬੜੀ ਪਰੇਸ਼ਾਨੀ ਚ ਜੇ?
ਨਹੀਂ ਕੁਛ ਨਹੀਂ, ਪਰੇਸ਼ਾਨ ਤੇ ਨਹੀਂ, ਉਹੀ ਮੇਰਾ ਨਾ, ਹਾਂ ਉਹੀ ਥੋੜਾ ਜਿਹਾ ਨਾ ਸਿਰ ਦਰਦ ਹੋਣ ਡਿਆ ਏ।
ਠੀਕ ਹੋ? ਮੈਨੂੰ ਤੇ ਬੜੇ ਪਰੇਸ਼ਾਨ ਪਰੇਸ਼ਾਨ ਲੱਗਣ ਦੇ ਜੇ। ਸਿਰ ਪੀੜ ਹੁੰਦੀ ਤੇ ਮੈਂ ਗੋਲੀ ਲੈ ਆਉਣੀ ਆ।
ਨਹੀਂ ਨਹੀਂ, ਆ ਸਿਰ ਪੀੜ ਫੋਨ ਆ ਵੀ ਗਿਆ ਤੇ ਕੱਲ ਅਜੇ ਤੈਨੂੰ ਲੈ ਦੋ ਕੇ ਤੋਰਿਆ, ਅੱਜ ਨਵੀਂ ਡਿਮਾਂਡ, ਵੀਰ ਨੂੰ ਕਹਿ ਮੈਨੂੰ ਫੋਨ ਲੈ ਦੇ। ਨਾ ਵੀਰ ਤੈਨੂੰ ਫੋਨ ਕਿੱਥੋਂ ਲੈ ਕੇ ਦੇਵੇ? ਸਾਡੇ ਤੇ ਆਪਣੇ ਘਰਾਂ ਦੇ ਘਰ ਦੇ ਖਰਚੇ ਮਸਾਂ ਪੂਰੇ ਆਉਣ ਡੇ, ਉਹ ਨਿੱਕੀ ਨਿੱਕੀਆਂ ਨਿਆਣੀਆਂ ਦੋ, ਉਹਨਾਂ ਦੀਆਂ ਫੀਸਾਂ, ਟਿਊਸ਼ਨਾਂ, ਆ ਘਰ ਦਾ ਖਰਚਾ, ਅੰਤਰੇ ਬਿੱਲ। ਇਹ ਕੁੜੀ ਨੂੰ ਇੰਨੀ ਸਮਝ ਨਹੀਂ ਆਉਂਦੀ। ਮੇਰਾ ਵਿਆਹ ਕੀਤਾ, ਅਜੇ ਕੱਲ ਤਿਉਹਾਰ ਰੱਖੜੀ ਦਾ ਲੰਘ ਕੇ ਗਿਆ, ਤੈਨੂੰ ਦੇ ਲੈ ਕੇ ਤੋਰਿਆ ਤੇ ਅੱਜ ਮੈਨੂੰ ਫੋਨ ਲੈ ਦੋ। ਮੈਂ ਕਿਹਾ ਕੁੜੀਏ, ਇਹ ਹਨਾ ਆਪਣੇ ਨਿੱਕੀਆਂ ਮੋਟੀਆਂ ਗੱਲਾਂ ਜਿਹੜੀਆਂ ਨਾ, ਇਹ ਸਹੁਰਿਆਂ ਨੂੰ ਆਖਿਆ ਕਰ, ਅਸੀਂ ਤੇ ਹੁਣ ਤੇਰਾ ਨਾ ਭਾਰਾ ਲਾਤਾ ਵਾ।
ਮੰਮੀ, ਗੱਲ ਤੇ ਤੁਸੀਂ ਸਹੀ ਕਹਿੰਦੇ ਜੇ। ਚਲੋ ਕਰਨ ਨੂੰ ਕਰ ਵੀ ਦਈਏ, ਪਰ ਤੁਹਾਨੂੰ ਪਤਾ ਖਰਚਾ ਤੇ ਓਨਾ ਹੀ ਮਸਾਂ ਪੂਰਾ ਹੁੰਦਾ ਵਾ। ਹੁਣ ਸਿਰ ਤੇ ਵਿਆਹ ਆ ਗਿਆ, ਮਾਸੀ ਕੱਲ੍ਹ ਦਾ ਕਾਰਡ ਡੱਬਾ ਦੇ ਗਈ ਆ, ਹੁਣ ਉਹਦੇ ਵੀ ਤੇ ਕੱਪੜੇ ਲੀੜੇ ਬਣਾਉਣੇ ਪੈਣੇ ਆ ਸਾਨੂੰ। ਆਪਣੇ ਤੇ ਚਲੋ ਉਹੀ ਪੁਰਾਣੇ ਪਾ ਕੇ ਆਪਾਂ ਸਾਰ ਲਾਂਗੇ, ਪਰ ਬੱਚਿਆਂ ਨੇ ਕਹਿਣਾ ਨਾ ਵੀ ਸਾਨੂੰ ਨਵੇਂ ਚਾਹੀਦੇ ਆ।
ਨਿਆਣਿਆਂ ਨੂੰ ਨਹੀਂ ਪਤਾ ਹੁੰਦਾ ਵੀ ਘਰ 'ਚ ਕੀ ਪਰੇਸ਼ਾਨੀ, ਅਗਲਿਆਂ ਨੇ ਤੇ ਨਿਆਣੀਆਂ ਨੇ ਤੇ ਮੰਗਣਾ ਹੀ ਆ, ਅਸੀਂ ਉਹ ਲੈਣਾ ਉਹ ਲੈਣਾ। ਤੇ ਨਾਲੇ ਲੱਕੀ ਕਿੱਥੇ ਆ ਭਲਾ?
ਉਹ ਹੁਣੇ ਗਏ ਜੇ, ਕੋਈ ਆਇਆ ਸੀ ਤੇ ਬਾਜ਼ਾਰ ਨੂੰ ਗਏ ਸ਼ਾਇਦ, ਆਂਦੇ ਹੋਣੇ ਉਹਨੇ।
ਜਦੋਂ ਆਇਆ ਨਾ, ਪਹਿਲਾਂ ਮੇਰੇ ਵੱਲ ਹੀ ਘੱਲੀ, ਆਖੀ ਮੰਮੀ ਤੈਨੂੰ ਸੱਦਦੀ ਆ, ਮੰਮੀ ਦੀ ਗੱਲ ਸੁਣ ਲਾ।
ਠੀਕ ਹੈ, ਆਂਦੇ ਤੇ ਮੈਂ ਭੇਜ ਦਿੰਦੀ, ਨਾਲੇ ਮੈਂ ਚਾਹ ਬਣਾਉਣੀ ਆ, ਤੁਹਾਡੀ ਸਿਰ ਪੀੜ ਹਟ ਜਾਏਗੀ, ਉਹ ਘੁੱਟ ਕੇ ਪੀ ਲਓ।
ਆਹ ਹਾਂ ਕੋਈ ਨਹੀਂ, ਬਣਾ ਲੈ, ਠੀਕ ਆ। ਇਹਨੂੰ ਹੁਣ ਮੈਂ ਕੀ ਗੱਲਾਂ ਦੱਸਾਂ ਘਰ ਦੀਆਂ ਸਾਰੀਆਂ ਵੀ ਮੈਨੂੰ ਕੀ ਪਰੇਸ਼ਾਨੀ ਆ। ਮੁੰਡਾ ਆਊਗਾ, ਉਹਦੇ ਨਾਲ ਹੀ ਦੁੱਖ ਸੁੱਖ ਕਰੂੰਗੀ। ਕੋਈ ਨਹੀਂ, ਆ ਜਾਣ ਦੇ, ਉਹਨੇ ਚਿਰ ਚਾਹ ਚੂਹ ਲੈ ਆਉਂਦੀ ਘੁੱਟ ਪੀ ਕੇ। ਕੀ ਤਾਂ ਪਹਿਲਾਂ ਲੱਕੀ ਆ ਜਾਵੇ, ਮੇਰੇ ਸਿਰ ਤੋਂ ਥੋੜ੍ਹਾ ਜਿਹਾ ਬੋਝ ਕਿਤੇ ਲੱਥੇ ਆਵੇ ਤੇ ਮੈਂ ਆਪਣੀ ਗੱਲ ਦੱਸਾਂ।
ਪਤਾ ਨਹੀਂ ਕੀ ਪਰੇਸ਼ਾਨੀ ਆ ਮੰਮੀ ਨੂੰ, ਮੈਨੂੰ ਤਾਂ ਦੱਸਿਆ ਨਹੀਂ। ਅੱਗੇ ਕਦੀ ਵੀ ਨਹੀਂ ਹੋਇਆ ਵੀ ਕੋਈ ਪਰੇਸ਼ਾਨੀ ਹੋਏ ਤੇ ਮੈਨੂੰ ਨਾ ਦੱਸਣ। ਅੱਜ ਕਹਿੰਦੇ ਆ ਲੱਕੀ ਆਏਗਾ ਤੇ ਦੱਸਾਂਗੇ। ਆਉਂਦੇ ਹੋਣੇ, ਮੈਂ ਚਾਹ ਤੇ ਬਣਾਵਾਂ।
ਸੀਮਾ।
ਆ ਗਏ ਜੇ?
ਹਾਂ।
ਮੇਰੀ ਗੱਲ ਸੁਣੋ।
ਅੱਛਾ, ਸਭ ਤੋਂ ਪਹਿਲਾਂ ਮੇਰੀ ਗੱਲ ਸੁਣ। ਉਹ ਦੁਕਾਨ ਵਾਲਾ ਕਹਿੰਦਾ ਵਾ ਵੀ ਹਜੇ ਇੱਕ ਮਹੀਨਾ ਤੁਹਾਨੂੰ ਪੈਸੇ ਨਹੀਂ ਦੇਣੇ। ਮੈਂ ਉਹਨੂੰ ਅੱਗੇ ਕਿਹਾ ਵਾ, ਮੈਂ ਕਿਹਾ ਵੇਖੋ ਭਾਜੀ, ਮੈਨੂੰ ਬਹੁਤ ਤੰਗੀ ਆ ਪੈਸਿਆਂ ਦੀ, ਉੱਤੋਂ ਮਾਸੀ ਦੇ ਮੁੰਡੇ ਦਾ ਵਿਆਹ ਆ ਗਿਆ।
ਉਹ ਤਾਂ ਗੱਲ ਤੁਹਾਡੀ ਸਹੀ ਆ, ਉਹ ਸਾਰੀਆਂ ਗੱਲਾਂ ਛੱਡੋ, ਉਹ ਟੈਨਸ਼ਨਾਂ ਤੇ ਲੱਥ ਜਾਂਦੀਆਂ, ਪਰ ਮੰਮੀ ਬੜੇ ਪਰੇਸ਼ਾਨ ਜੇ, ਪਤਾ ਨਹੀਂ ਚੁੱਪ ਕਰਕੇ ਬੈਠੇ ਆ। ਅੱਗੇ ਤੇ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਤੇ ਕੁਛ ਨਾ ਕੁਛ ਕਹਿੰਦੇ ਰਹਿੰਦੇ ਸੀ, ਮਾਂ ਆਹ ਲੈ ਆ ਖਾਣ ਵਾਸਤੇ, ਆਹ ਲੈ ਆ। ਅੱਜ ਜੇ ਮੈਂ ਚਾਹ ਵਾਸਤੇ ਵੀ ਕਿਹਾ ਤੇ ਉਹ ਵੀ ਮਨਾ ਕਰਨ ਦੇ ਆ। ਤੇ ਉਹਨਾਂ ਨੂੰ ਕੋਈ ਪਰੇਸ਼ਾਨੀ ਹੈਗੀ ਜੇ ਮੈਨੂੰ ਲੱਗਦੀ। ਤੇ ਜਾਓ, ਮੰਮੀ ਕਹਿੰਦੇ ਜਦੋਂ ਆਏਗਾ ਨਾ ਲੱਕੀ ਤੇ ਮੇਰੇ ਵੱਲ ਭੇਜੀ। ਤੇ
ਤੇ ਤੂੰ ਮੰਮੀ ਨੂੰ ਪੁੱਛ ਕੇ ਪੁੱਛਣਾ ਸੀ ਵੀ ਤੁਹਾਨੂੰ ਪਰੇਸ਼ਾਨੀ ਕਾਹਦੀ ਆ।
ਮੈਂ ਮੈਂ ਉਹੀ ਤਾਂ ਕਹਿੰਦੀ, ਮੈਂ ਪੁੱਛਿਆ ਮੈਨੂੰ ਨਹੀਂ ਦੱਸਿਆ। ਤੁਸੀਂ ਜਾ ਕੇ ਪੁੱਛੋ ਤੇ ਮੈਂ ਮੈਨੂੰ ਦੱਸਿਓ ਫਿਰ। ਕੀ ਪਤਾ ਮੇਰੇ ਨਾਲ ਨਹੀਂ ਗੱਲ ਕਰਨੀ ਹੋਏ ਤੇ ਤੁਹਾਡੇ ਨਾਲ ਕਰਨੀ ਹੋਏ।
ਮੈਂ ਅੱਗੇ ਜਦੋਂ ਸਵੇਰੇ ਕੰਮ ਤੇ ਚੱਲਿਆ ਸੀ ਨਾ, ਤੇ ਮੈਨੂੰ ਮੰਮੀ ਲੱਗਣ ਦੇ ਸੀ ਜਿਵੇਂ ਚੁੱਪ ਚੁੱਪ ਜੇ ਆ। ਮੈਂ ਕਿਹਾ ਸ਼ਾਇਦ ਤੇਰੇ ਨਾਲ ਕੋਈ ਗੱਲ ਹੋਈ ਹੋਵੇ।
ਅੱਜ ਤੇ ਕੁੜੀਆਂ ਨੂੰ ਵੀ ਖਿੱਚ ਕੇ ਪੈ ਗਏ ਆ ਵੀ ਟਿਊਸ਼ਨ ਤੇ ਤੂੰ ਹੀ ਛੱਡ ਕੇ ਆ, ਦਾਦੀ ਨੇ ਨਹੀਂ ਜਾਣਾ ਛੱਡਣ। ਕਹਿੰਦੇ ਜਾ ਮਾਂ ਨਾਲ ਚੱਲ ਜਾ। ਉਹ ਵੀ ਰੋਂਦੀਆਂ ਹੀ ਅੱਜ ਗਈਆਂ ਵੀ ਦਾਦੀ ਨਹੀਂ ਛੱਡਣ ਗਏ ਹੈਗੇ।
ਹਾਏ ਦੱਸ, ਦਾਦੀ ਨਾਲ ਤੇ ਇੰਨਾ ਪਿਆਰ ਕਰਦੀਆਂ ਤੇ ਦਾਦੀ ਵੀ ਅੱਗੋਂ ਬੜੇ ਪਿਆਰ ਕਰਦੀ ਆ। ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ। ਕੋਈ ਨਹੀਂ, ਮੈਂ ਪੁੱਛ ਲੈਣਾ ਵਾ, ਜੇ ਤੈਨੂੰ ਨਹੀਂ ਦੱਸਣਗੇ ਤੇ ਮੈਨੂੰ ਤੇ ਦੱਸਣਗੇ ਹੀ।
ਹਾਂ ਜਾਓ ਪੁੱਛਿਓ ਤੇ ਮੈਨੂੰ ਦੱਸਿਓ ਜ਼ਰੂਰ ਹੈ, ਮੈਨੂੰ ਆਪ ਟੈਨਸ਼ਨ ਲੱਗੀ ਜੇ।
ਤੂੰ ਇਸ ਤਰ੍ਹਾਂ ਕਰ, ਨਾਲ ਹੀ ਆ ਜਾ ਚਾਹ ਬਣਾ ਕੇ, ਨਾਲੇ ਮੇਰੀ ਚਾਹ ਬਣਾ ਲਿਆ।
ਨਹੀਂ ਨਹੀਂ, ਕੋਈ ਗੱਲ ਮਾਂ ਨੇ ਨੂੰਹ ਸਾਹਮਣੇ ਨਹੀਂ ਕਰਦੀ, ਪੁੱਤ ਨੂੰ ਹੀ ਦੱਸਣਾ ਹੁੰਦਾ ਦੁੱਖ।
ਸੀਮਾ।
ਮੇਰੀ ਗੱਲ ਸੁਣੋ, ਮੈਨੂੰ ਪਤਾ ਵਾ ਸਾਡੇ ਘਰ ਵਿੱਚ ਇਹੋ ਜਿਹਾ ਨਹੀਂ ਹਿਸਾਬ ਕਿਤਾਬ ਹੈਗਾ। ਮੰਮੀ ਹਰ ਦੁੱਖ ਸੁੱਖ ਮੈਨੂੰ ਦੱਸਦੇ ਆ, ਪਰ ਕੋਈ ਹੋਏਗੀ ਐਸੀ ਦੀ ਗੱਲ ਜਿਹੜੀ ਸਿਰਫ ਆਪਣੇ ਪੁੱਤ ਨੂੰ ਹੀ ਦੱਸਣੀ ਹੋਏਗੀ। ਤੁਸੀਂ ਸੁਣੋ ਤਾਂ ਸਹੀ, ਕੋਈ ਨਹੀਂ, ਕੀ ਪਤਾ ਮੈਨੂੰ ਆਵਾਜ਼ ਮਾਰ ਹੀ ਦੇਣ ਤੇ ਜਾਂ ਤੁਸੀਂ ਮਾਰ ਦਿਓ ਵੀ ਸੀਮਾ ਆਹ ਪਰੇਸ਼ਾਨੀ ਆ। ਜਾਓ।
ਚੱਲ ਠੀਕ ਆ, ਮੈਂ ਹੋ ਕੇ ਆਉਣਾ। ਮੰਮੀ।
ਹਾਂ ਲੱਕੀ, ਆ ਗਿਆ ਵਾਂ?
ਹਾਂ, ਆ ਗਿਆ ਵਾਂ। ਕੀ ਗੱਲ ਹੋਈ?
ਮੈਂ
ਸੀਮਾ ਦੱਸਣ ਦੀ ਬੜੇ ਚੁੱਪ ਚੁੱਪ ਜੇ, ਤੇ ਜਦੋਂ ਮੈਂ ਸਵੇਰੇ ਕੰਮ ਤੇ ਚੱਲਿਆ ਸੀ ਨਾ, ਉਦੋਂ ਵੀ ਮੈਨੂੰ ਤੁਸੀਂ ਬੜੇ ਚੁੱਪ ਚੁੱਪ ਜੇ ਲੱਗੇ।
ਚੱਲ ਚੰਗਾ ਤੂੰ ਆ ਗਿਆ ਤੇ। ਮੈਂ ਤੇ ਕਦੇ ਦੀ ਤੈਨੂੰ ਵੇਖਣ ਡਈ ਹਾਂ ਵੀ ਆਪਣਾ ਥੋੜਾ ਜਿਹਾ ਮੈਂ ਨਾ ਦਿਮਾਗ ਦਾ ਬੋਝ ਹਲਕਾ ਕਰਾਂ।
ਮੰਮੀ, ਕਿਹੜੀ ਗੱਲ ਆ? ਕਿਹੜਾ ਤੁਹਾਨੂੰ ਬੋਝ ਹੈਗਾ ਦਿਮਾਗ ਤੇ?
ਤੂੰ ਤੇ ਪੁੱਤ ਨਿਆਣਾ, ਮੈਨੂੰ ਬੜਾ ਵੱਡਾ ਬੋਝ ਆ। ਆਵੇ ਤੇਰੀ ਮਾਸੀ ਆਈ ਵਿਆਹ ਆਖਣ, ਵਿਆਹ ਕਾਹਦਾ ਆਖਣ ਆਈ, ਨਾਲ ਹੀ ਅਗਲੀ ਇਹ ਕਹਿ ਗਈ, ਪਤਾ ਹੀ ਭੈਣ ਮੈਂ ਕੀ ਕੀਤਾ ਸੀ ਤੇਰੇ ਵਿਆਹ 'ਚ ਤੇ ਤੂੰ ਕੀ ਕਰਨਾ।
ਮੰਮੀ, ਜੇ ਵਿਆਹ ਆ ਗਿਆ ਤੇ ਇਹ 'ਚ ਕਿਹੜੀ ਟੈਨਸ਼ਨ ਆ? ਜਿਸ ਤਰ੍ਹਾਂ ਤੁਸੀਂ ਕਹੋਗੇ ਆਪਾਂ ਉਸ ਤਰ੍ਹਾਂ ਹੀ ਕਰ ਲਾਂਗੇ। ਜੇ ਕਹੋਗੇ ਨਾ ਗਿਆਰਾਂ ਹਜ਼ਾਰ ਸ਼ਗਨ ਪਾ ਤੇ ਗਿਆਰਾਂ ਹਜ਼ਾਰ ਦੇ ਦਾਂਗੇ, ਤੇ ਜੇ ਕਹੋਗੇ ਇੱਕੀ ਹਜ਼ਾਰ ਤੇ ਆਪਾਂ ਇੱਕੀ ਹਜ਼ਾਰ ਸ਼ਗਨ ਪਾ ਦਾਂਗੇ, ਤੇ ਨਾਲੇ ਕੱਪੜਾ ਲੀੜਾ ਸੋਹਣਾ ਦੇ ਦਾਂਗੇ। ਜਿਸ ਤਰ੍ਹਾਂ ਮੰਮੀ ਤੁਸੀਂ ਕਹੋਗੇ ਉਸ ਤਰ੍ਹਾਂ ਹੀ ਆਪਾਂ ਕਰਾਂਗੇ, ਤੇ ਐਵੇਂ ਨਾ ਟੈਨਸ਼ਨ ਲਿਆ ਕਰੋ, ਨਾ ਮਨ ਤੇ ਕੋਈ ਬੋਝ ਪਾਇਆ ਕਰੋ।
ਤੈਨੂੰ ਨਹੀਂ ਪਤਾ ਪੁੱਤ, ਤੇਰੇ ਵਿਆਹ ਤੇ ਨਾਲੇ ਉਹ ਗਿਆਰਾਂ ਹਜ਼ਾਰ ਸ਼ਗਨ ਪਾ ਕੇ ਗਈ। ਟੈਨਸ਼ਨ ਤੇ ਮੈਨੂੰ ਇਹ ਵੜ ਵੜ ਖਾਂਦੀ ਆ ਵੀ ਘਰ ਦੇ ਖਰਚੇ, ਨਿਆਣੇ ਦੀਆਂ ਫੀਸਾਂ, ਟਿਊਸ਼ਨਾਂ, ਆਪਣਾ ਵੀ ਮਾੜਾ ਚੰਗਾ ਚੱਲ ਨਾ ਕੱਪੜਾ ਲੱਤਾ ਲਵਾਂਗੇ, ਬੱਚਿਆਂ ਨੇ ਤੇ ਮੰਗਣਾ ਹੀ ਆ ਨਾ ਵੀ ਵਿਆਹ ਵਾ। ਤੇ ਪੁੱਤ ਨਿਰੀ ਸ਼ਗਨ ਤੇ ਗੱਲ ਨਹੀਂ ਹੋਣੀ।
ਤੇ ਮੰਮੀ, ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਕਹੋਗੇ ਕਰ ਲਾਂਗੇ, ਫਿਰ ਕੀ ਹੈ? ਤੇ ਕੱਪੜੇ ਲੀੜੇ ਦੀ ਚਿੰਤਾ ਨਾ ਕਰੋ, ਬਸ ਐਵੇਂ ਇੰਨਾ ਸਿਰ ਤੇ ਬੋਝ ਪਾਇਆ ਜੀ ਆਪਣੇ।
ਪੁੱਤ, ਕੱਪੜਾ ਲੱਤਾ ਹੁੰਦਾ ਤੇ ਮੈਂ ਕਦੀ ਵੀ ਨਹੀਂ ਚੁੱਪ ਕਰਨਾ। ਤੇਰੀ ਮਾਸੀ ਤੈਨੂੰ ਮੁੰਦਰੀ ਪਾ ਕੇ ਗਈ ਸੀ, ਹੁਣ ਅਗਲੀ ਇਹ ਸੁਣਾ ਕੇ ਗਈ ਆ ਵੀ ਭੈਣ ਵੇਖੀ ਕਿਤੇ ਮੇਰੇ ਸਹੁਰੇ 'ਚ ਮੇਰੀ ਨੱਕ ਨਾ ਵੜਦੀ। ਤੇ ਮੈਨੂੰ ਤੇ ਉਹੋ ਹੀ ਟੈਨਸ਼ਨ ਵੜ ਵੜ ਖਾਣ ਡਈ ਵੀ ਜੇ ਸਾਡੇ ਘਰ ਹੋਵੇ ਤੇ ਸਾਡਾ ਮਾੜਾ ਬਣਨ ਨੂੰ ਜੀ ਕਰਦਾ। ਪੁੱਤ, ਜਿੰਨਾ ਕੁ ਆਪਾਂ ਲਿਆ ਓਨਾ ਤੇ ਉਹਨੂੰ ਦੇਣਾ ਪੈਣਾ ਹੀ ਆ।
ਮੰਮੀ, ਮੁੰਦਰੀ?
ਤੈਨੂੰ ਚੇਤਾ ਭੁੱਲ ਗਿਆ? ਉਦੋਂ ਤੇ ਬੜੀ ਉਂਗਲ ਗਾਂਹ ਕਰਕੇ ਤੇ ਮੁੰਦਰੀ ਪਵਾ ਲਈ, ਤੇ ਪੁੱਤ ਹੁਣ ਉਦੋਂ ਤੇ ਹੀ ਸਸਤੇ ਸਮੇਂ ਤੇ ਬਣਾ ਕੇ ਅਗਲੀ ਪਾ ਗਈ। ਹੁਣ ਪਤਾ ਹੀ ਸੋਨੇ ਦਾ ਰੇਟ ਕੀ ਆ?
ਮੰਮੀ, ਹੁਣ ਤੋਂ ਲੱਖ ਤੋਂ ਤਾਂ ਉੱਪਰ ਹੈਗਾ ਵਾ ਸੋਨਾ, ਤੇ ਜੇ ਮਾਸੀ ਦੇ ਮੁੰਡੇ ਨੂੰ ਆਪਾਂ ਮੁੰਦਰੀ ਨਾ ਨਾ ਪਾਈ ਤੇ ਉਹਨੇ ਤੇ ਸਾਰੇ ਰਿਸ਼ਤੇਦਾਰਾਂ 'ਚ ਸਾਡੀ ਭੰਡਣੀ ਕਰ ਦੇਣੀ ਆ। ਤੁਹਾਨੂੰ ਪਤਾ ਤਾਂ ਹੈਗਾ ਮਾਸੀ ਬੜਬੋਲੀ ਆ, ਮੈਂ ਜਾਣਦਾ ਉਹਨੂੰ ਚੰਗੀ ਤਰ੍ਹਾਂ।
ਇਹੋ ਹੀ ਤੇ ਗੱਲ ਮੈਨੂੰ ਵੜ ਵੜ ਖਾਣ ਡਈ ਆ ਵੀ ਕਿੱਥੋਂ ਪੁੱਤ ਪੈਸੇ ਲਿਆਵਾਂਗੇ ਤੇ ਕਿੱਥੋਂ ਮੁੰਦਰੀ ਬਣਾਵਾਂਗੇ। ਜੇ ਭਰਾਵਾ ਮੁੰਦਰੀ ਨਾ ਬਣਾਈ ਨਾ ਤੇ ਅਗਲੀ ਨੇ ਤੇ ਕਿਤੇ ਘਰ ਨਹੀਂ ਵੜਨ ਦੇਣਾ। ਤੈਨੂੰ ਪਤਾ ਨਾ ਬੜਬੋਲੀ ਬੜੀ ਓ, ਜ਼ੁਬਾਨ ਤੇ ਕਿਤੇ ਉਹਦੀ ਕਿਤੇ ਆਉਂਦੇ ਹੁੰਦੇ ਮੋਢਿਆਂ ਤੱਕ ਲਮਕੀ ਆ। ਅਗਲੀ ਤੇ ਪਹਿਲਾਂ ਹੀ ਮੈਨੂੰ ਕਹਿ ਗਈ ਵੀ ਮੇਰੇ ਸਹੁਰੇ 'ਚ ਮੇਰੀ ਨੱਕ ਨਾ ਵਢਾ ਦੀ। ਤੇ ਮੈਨੂੰ ਤੇ ਟੈਨਸ਼ਨ ਕਿਤੇ ਵੜ ਵੜ ਖਾਣ ਡਈ ਆ। ਕੁੜੀ ਪੁੱਛਣ ਡਈ ਸੀ ਵੀ ਮੰਮੀ ਕੀ ਗੱਲ ਆ? ਹੁਣ ਉਹਨੂੰ ਮੈਂ ਕੀ ਦੱਸਾਂ? ਮੈਂ ਕਿਹਾ Lucky ਆਊਗਾ ਨਾ, ਉਹਦੇ ਨਾਲ ਗੱਲ ਕਰੂੰਗੀ ਵੀ ਹੁਣ ਇਹਦਾ ਕੀ ਹੱਲ ਕੱਢੀਏ।
ਮੰਮੀ, ਸਹੀ ਗੱਲ ਆ, ਕੋਈ ਨਾ ਕੋਈ ਹੱਲ ਤੇ ਸਾਨੂੰ ਸੋਚਣਾ ਪੈਣਾ ਵਾ, ਨਹੀਂ ਤਾਂ ਇਹਨੇ ਸਾਡੀ ਸਾਰੇ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਬੜੀ ਕਰਨੀ ਆ। ਮੈਂ ਤੇ ਆਪ ਬੜਾ ਟੈਨਸ਼ਨ 'ਚ ਆ, ਮੈਨੂੰ ਤੇ ਸਗੋਂ ਦੁਕਾਨ ਵਾਲੇ ਨੇ ਪੈਸੇ ਵੀ ਨਹੀਂ ਦਿੱਤੇ। ਮੈਂ ਤੇ ਅੱਗੇ ਕਹਿੰਦਾ ਵੀ ਮੈਨੂੰ ਸੈਲਰੀ ਦਿੰਦਾ ਤੇ ਥੋੜ੍ਹਾ ਘਰ ਦਾ ਖਰਚ ਚੱਲਦਾ।
ਪਰ ਅਗਲਾ ਜਿਹਦੇ ਕੋਲ ਪੈਸਾ ਧੇਲਾ, ਅਗਲਾ ਇਹ ਨਹੀਂ ਨਾ ਜਾਣਦਾ ਭਾਵੇਂ ਉਹਦੇ ਘਰ ਕਿੰਨਾ ਵੀ ਆ, ਪਰ ਉਹਨੇ ਜਿਹੜਾ ਆਪਣਾ ਹੱਕ ਹੈ ਉਹ ਲੈ ਲੈਣਾ ਵੀ ਕੱਲ ਮੈਂ ਤੇਰੇ ਪੁੱਤ ਨੂੰ ਪਾ ਕੇ ਗਈ, ਅੱਜ ਮੇਰੇ ਪੁੱਤ ਨੂੰ ਵੀ ਪਾ।
ਮੰਮੀ, ਵੈਸੇ ਗੱਲ ਕਹਿਣੀ ਤੇ ਨਹੀਂ ਚਾਹੀਦੀ ਹੈਗੀ, ਤੇ ਤੁਹਾਡੀ ਸਕੀ ਭੈਣ ਆ। ਵੇਖੋ, ਮਾਸੀ ਘਰੋਂ ਰੱਜੀ ਪੁੱਜੀ ਆ, ਪਰ ਉਹਨੂੰ ਆਹ ਗੱਲ ਕਹਿਣੀ ਨਹੀਂ ਚਾਹੀਦੀ ਸੀ। ਜੇ ਮੇਰੇ ਵਿਆਹ ਤੇ ਉਹਨੇ ਮੁੰਦਰੀ ਪਾ ਦਿੱਤੀ ਸੀ ਤੇ ਹੁਣ ਮੂੰਹੋਂ ਮੰਗਣ ਦੀ ਕੀ ਲੋੜ ਪੈ ਗਈ ਸੀ?
ਜਿਹੜੇ ਰੱਜੇ ਪੁੱਜੇ ਹੁੰਦੇ ਆ ਨਾ, ਉਹਨਾਂ 'ਚ ਸਗੋਂ ਭੁੱਖ ਜ਼ਿਆਦੀ ਹੁੰਦੀ ਆ। ਉਹਨਾਂ ਨੂੰ ਕੀ ਲੱਗੇ ਭਾਵੇਂ ਮੈਂ ਭੈਣ ਆ ਤੂੰ ਭਣੇਵਾਂ ਵਾਂ, ਤੂੰ ਭਾਵੇਂ ਰੱਜ ਕੇ ਸੌਂ ਤੇ ਭਾਵੇਂ ਤੂੰ ਭੁੱਖਾ ਸੌਂ। ਅਗਲੇ ਨੇ ਤੇ ਆਪਣਾ ਲੈਣਾ ਹੀ ਲੈਣਾ ਜੋ ਦਿੱਤਾ। ਅਗਲੇ ਅਗਲਾ ਆਂਦਾ ਜੇ ਵੱਧ ਨਹੀਂ ਤੇ ਮੇਰਾ ਉਹੋ ਹੀ ਮੋੜੋ। ਹੁਣ ਤੇ ਭਰਾਵਾ ਮੈਨੂੰ ਇਹੋ ਟੈਨਸ਼ਨ ਹੀ ਵੀ ਹੁਣ ਬਣੂ ਕੀ, ਕਿੱਥੋਂ ਆਊ।
ਮੰਮੀ, ਇਹ ਤਾਂ ਤੁਹਾਨੂੰ ਉਦੋਂ ਹੀ ਮਨਾ ਕਰ ਦੇਣਾ ਚਾਹੀਦਾ ਸੀ ਜਦੋਂ ਉਹਨੇ ਸਰ ਮੇਰੇ ਵਿਆਹ ਤੇ ਮੁੰਦਰੀ ਬਣਾਈ ਸੀ। ਤੂੰ ਕਹਿਣਾ ਸੀ ਵੀ ਜਿੰਨਾ ਤੂੰ ਖਰਚ ਕਰਨ ਲੱਗੀ ਆ ਭੈਣ, ਸਾਡੇ ਕੋਲ ਇੰਨਾ ਖਰਚ ਨਹੀਂ ਹੋਣਾ। ਵੇਖਿਆ ਨਾ ਹੁਣ ਸਾਨੂੰ ਕਿੰਨੀ ਮੁਸੀਬਤ ਪੈ ਗਈ ਆ। ਤੇ ਮੈਂ ਕਹਿੰਦਾ ਵਾਂ ਸੀਮਾ ਦੇ ਸਾਹਮਣੇ ਗੱਲ ਕਰਦੇ ਆ, ਉਹਨੇ ਸੋਚਣਾ ਪਤਾ ਨਹੀਂ ਕਿਹੜੇ ਮਾਂ ਪੁੱਤ ਇਹੋ ਜਿਹੀ ਗੱਲ ਕਰੀ ਜਾਂਦੇ ਆ।
ਚੱਲ ਕੋਈ ਨਹੀਂ, ਉਹਦੇ ਸਾਹਮਣੇ ਪੁੱਤ ਕਰ ਲੈ, ਇਹ ਕਿਹੜੀ ਕੋਈ ਲੁਕਾ ਵਾਲੀ ਗੱਲ ਆ।
ਮੈਂ ਮਾਰਾਂ ਸੀਮਾ ਨੂੰ ਆਵਾਜ਼?
ਮਾਰ ਲਾ।
ਸੀਮਾ, ਸੀਮਾ, ਲੈ ਤੁਰੀ ਆਉਂਦੀ ਜੇ।
ਆ ਗਈ,
ਆਂਦੀ ਨਹੀਂ ਪਈ।
ਆ ਗਈ ਆ, ਚਾਹ ਬਣਾਉਣੀ ਆ।
ਸੀਮਾ, ਦੋ ਮਿੰਟ ਬੈਠ, ਤੇਰੇ ਨਾਲ ਇੱਕ ਗੱਲ ਕਰਨੀ ਆ।
ਦੱਸੋ ਕਿਹੜੀ ਗੱਲ ਕਰਨੀ ਆ?
ਹੁਣ ਤੂੰ ਵੀ ਸੋਚਦੀ ਹੋਏਂਗੀ ਵੀ ਮਾਂ ਪੁੱਤ ਕਿਹੜੀ ਗੱਲ ਇਹੋ ਜਿਹੀ ਕਰਨ ਦੇ ਆ। ਤੈਨੂੰ ਮੈਂ ਦੱਸ ਦਿੰਦਾ ਵਾਂ।
ਨਹੀਂ, ਮੈਂ ਕੀ ਸੋਚਣਾ, ਮੈਂ ਤਾਂ ਮੰਮੀ ਦਾ ਚਿਹਰਾ ਵੇਖਣੀ ਆ, ਸਵੇਰ ਦੇ ਪਰੇਸ਼ਾਨ ਆ, ਪਤਾ ਨਹੀਂ ਕਿਉਂ। ਕੱਲ ਦੇ ਮਾਸੀ ਆਈ, ਹੱਸ ਹੱਸ ਕੇ ਰਾਤ ਗੱਲਾਂ ਕਰਦੇ ਰਹੇ ਤੇ ਜਦੋਂ ਦੇ ਉਹ ਗਏ ਪਰੇਸ਼ਾਨੀ ਚ ਹੋ ਗਏ ਆ।
ਸੀਮਾ, ਪਰੇਸ਼ਾਨ ਤੇ ਮੰਮੀ ਨੇ ਆਪੇ ਹੋਣਾ। ਮਾਸੀ ਨੇ ਮੇਰੇ ਵਿਆਹ ਤੇ ਮੁੰਦਰੀ ਪਾਈ ਸੀ, ਉਹਨਾਂ ਨੂੰ ਇਹ ਪਰੇਸ਼ਾਨੀ ਆ ਵੀ ਹੁਣ ਆਪਾਂ ਸੋਨੇ ਦੀ ਮੁੰਦਰੀ ਕਿਵੇਂ ਪਾਵਾਂਗੇ। ਤੈਨੂੰ ਪਤਾ ਨਾ ਸੋਨੇ ਦਾ ਕੀ ਭਾਅ ਚੱਲਣ ਦਿਆ, ਇੱਕ ਲੱਖ ਤੋਂ ਉੱਪਰ ਆ। ਮੇਰੇ ਕੋਲ ਤੇ ਬੱਚਿਆਂ ਦੀਆਂ ਫੀਸਾਂ ਤੱਕ ਨਹੀਂ ਦਿੱਤੀਆਂ ਜਾਂਦੀਆਂ ਤੇ ਮੈਂ ਮੁੰਦਰੀ ਕਿੱਥੋਂ ਪਾ ਦਾਂਗਾ? ਤੇ ਜੇ ਅਸੀਂ ਨਾ ਮੁੰਦਰੀ ਪਾਈ ਤੇ ਮਾਸੀ ਨੇ ਸਾਰੇ ਰਿਸ਼ਤੇਦਾਰਾਂ 'ਚ ਸਾਡੀ ਭੰਡਣੀ ਕਰ ਦੇਣੀ ਆ।
ਗੱਲ ਤੇ ਤੁਹਾਡੀ ਸਹੀ ਆ ਮੰਮੀ, ਤੁਹਾਡੀ ਟੈਨਸ਼ਨ ਜਾਇਜ਼ ਆ, ਸਹੀ ਲੈਣ ਦੇ ਜੇ ਟੈਨਸ਼ਨ। ਜੇ ਉਹ ਮੁੰਦਰੀ ਪਾ ਕੇ ਗਏ ਤੁਹਾਡੇ ਵਿਆਹ 'ਚ ਤੇ ਅੱਜ ਆਪਾਂ ਕਿਵੇਂ ਕਰਾਂਗੇ ਉਹਦੇ ਵਿਆਹ ਦੀ ਮੁੰਦਰੀ? ਉਹਦੇ ਮੁੰਡੇ ਦੇ ਵਿਆਹ 'ਚ ਮੁੰਦਰੀ ਕਿਵੇਂ ਪਾ ਕੇ ਆਵਾਂਗੇ? ਮੇਰੀ ਗੱਲ ਸੁਣੋ, ਐਵੇਂ ਪਰੇਸ਼ਾਨ ਨਾ ਹੋਵੋ। ਕੋਈ ਨਹੀਂ ਮੰਮੀ, ਪਰਮਾਤਮਾ ਨੇ ਕੁਛ ਨਾ ਕੁਛ ਤੇ ਸੋਚਿਆ ਹੀ ਹੁੰਦਾ ਵਾ, ਇਹਦਾ ਹੱਲ ਵੀ ਨਿਕਲ ਜਾਂਦਾ। ਜਿਹੜੀ ਮੁੰਦਰੀ ਤੁਹਾਨੂੰ ਮੇਰੇ ਪੇਕਿਆਂ ਤੋਂ ਪਈ ਆ ਨਾ, ਕੋਈ ਨਹੀਂ, ਆਪਾਂ ਕਿੱਥੇ ਵਰਤਣੀ ਆ ਤੇ ਆਪਾਂ ਉਹਦੇ ਮੁੰਡੇ ਦੇ ਮੁੰਦਰੀ ਪਾ ਕੇ ਆਉਣੀ ਆ।
ਸੀਮਾ,
ਜੇ ਮੰਮੀ ਅੱਜ ਮੁੰਦਰੀ ਨਾ ਨਾ ਪਾਈ ਤੇ ਉਹਨੇ ਵਾਕਈ ਰਿਸ਼ਤੇਦਾਰਾਂ ਵਿੱਚ ਸਾਡੀ ਭੰਡਣੀ ਕਰ ਦੇਣੀ ਆ। ਤੇ ਚੁੱਪ ਕਰਕੇ ਮੰਮੀ ਉਹੀ ਮੁੰਦਰੀ ਪਾਓ ਤੇ ਕੱਪੜੇ ਅੱਧੇ ਪਚੱਧੇ ਮੈਂ ਤੇ ਘਰੋਂ ਕੱਢ ਦਿੰਨੀ ਆ ਤੇ ਇੱਕ ਦੋ ਸੂਟ ਵਹੁਟੀ ਦੇ ਜਿਹੜੇ ਬਾਜ਼ਾਰੋਂ ਲੈ ਆਉਂਦੇ ਆ ਤੇ ਲਾ ਕੇ ਤੇ ਸੋਹਣਾ ਕਰਕੇ ਆਓ। ਸਾਰੀ ਉਮਰ ਆਪਾਂ ਗੱਲਾਂ ਨਹੀਂ ਸੁਣਨੀਆਂ।
ਲੈ ਮੈਂ ਤੇ ਇਹਦੇ ਕੋਲ ਲਕਾ ਲਕਾ ਗੱਲਾਂ ਕਰਦੀ ਰਹੀ ਆ ਤੇ ਇਹਨੇ ਸਾਰੀ ਟੈਨਸ਼ਨ ਹੀ ਹੱਲ ਕਰ ਦਿੱਤੀ ਆ। ਮੈਂ ਤੇ ਇਹ ਗੱਲ ਕਹਿੰਨੀ ਆ ਵੀ ਜਿਹਦੇ ਘਰ ਇਹੋ ਜਿਹੀ ਨੂੰਹ ਧੀ ਹੋਵੇ ਨਾ, ਉਹਨੂੰ ਟੈਨਸ਼ਨ ਵੀ ਕਾਹਦੀ।
ਸਹੀ ਗੱਲ ਆ ਮੰਮੀ, ਬਿਲਕੁਲ ਸਹੀ ਗੱਲ ਆ।
ਮੰਮੀ, ਜੇ ਤੁਹਾਡੀ ਟੈਨਸ਼ਨ ਆ ਤੇ ਮੈਨੂੰ ਵੀ ਤੇ ਨਾਲ ਹੀ ਟੈਨਸ਼ਨ ਆ। ਵੇਖੋ, ਮੈਂ ਵੀ ਇਸ ਘਰ ਦੀ ਧੀ ਆ, ਤੁਸੀਂ ਤੇ ਕਦੇ ਮੈਨੂੰ ਨੂੰਹ ਸਮਝਿਆ ਹੀ ਨਹੀਂ ਹੈਗਾ।
ਪਰ ਇਹ ਤੇ ਪੁੱਤ ਇਹ ਤੇ ਪੁੱਤ ਕੋਈ ਕੋਈ ਸੋਚਦਾ ਨਾ, ਹਰ ਕੋਈ ਤੇਰੇ ਵਰਗਾ ਨਹੀਂ ਹੁੰਦਾ ਵੀ ਘਰ ਦੀ ਟੈਨਸ਼ਨ ਨਾਲ ਲੈ ਕੇ ਤੁਰੇ। ਅਗਲੀਆਂ ਤੇ ਸਗੋਂ ਆਂਦੀਆਂ ਚਲੋ ਲੱਗਾ ਤਮਾਸ਼ਾ ਤੇ ਲੱਗਾ ਰਹਿਣ ਦੋ,
ਮੰਮੀ, ਇਹਨੇ ਤਾਂ ਸਾਡੀ ਟੈਨਸ਼ਨ ਹੀ ਦੂਰ ਕਰਤੀ, ਨਹੀਂ ਤਾਂ ਅੱਜ ਕੱਲ੍ਹ ਦੀਆਂ ਨੂੰਹਾਂ ਆਪਣੇ ਪੇਕਿਆਂ ਤੋਂ ਗਹਿਣਿਆਂ ਨੂੰ ਗਹਿਣਿਆਂ ਨੂੰ ਹਵਾ ਤੱਕ ਨਹੀਂ ਲੱਗਣ ਦਿੰਦੀਆਂ,
ਹਾਂ
ਲਕਾ ਲਕਾ ਕੇ ਰੱਖਦੀਆਂ ਕਿਤੇ।
ਲਕਾ ਲਕਾ ਕੇ ਰੱਖਦੀਆਂ ਵਾ। ਤੇ ਪਰ ਇਹਨੇ ਇਹਨੇ ਸਾਡਾ ਮਸਲਾ ਹੀ ਹੱਲ ਕਰ ਦਿੱਤਾ।
ਦੱਸੋ,
ਮਸਲਾ ਹੱਲ ਕਰ।
ਮੈਂ ਮੰਮੀ ਕੀ ਆਪਣੇ ਪੇਕਿਆਂ ਦਾ ਗਹਿਣਾ ਲੁਕਾਉਣਾ? ਜੇ ਮੈਂ ਆਪ- ਅੱਜ ਆਪਣੇ ਪੇਕਿਆਂ ਦਾ ਗਹਿਣਾ ਲੁਕਾ ਕੇ ਤੇ ਤੁਹਾਨੂੰ ਟੈਨਸ਼ਨਾਂ ਪਾ ਛੱਡਾਂ ਤੇ ਮੇਰਾ ਕੀ ਫਾਇਦਾ ਉਹ ਗਹਿਣਾ ਸਾਂਭਣ ਦਾ, ਜੇ ਸਾਨੂੰ ਇਸ ਵਕਤ ਉਹ ਗਹਿਣਾ ਕੰਮ ਹੀ ਨਾ ਆਇਆ। ਐਵੇਂ ਮੰਮੀ ਕੋਈ ਟੈਨਸ਼ਨ ਨਾ ਲਓ ਮੇਰੇ ਹੁੰਦਿਆਂ, ਚੁੱਪ ਕਰਕੇ ਆਪਾਂ ਉਹ ਮੁੰਦਰੀ ਪਾਵਾਂਗੇ ਤੇ ਬਿਮਾਰ ਨਾ ਕਿਤੇ ਹੋ ਜਿਓ।
ਸ਼ਾਬਾਸ਼ ਏ ਪੁੱਤ, ਨੂੰਹਾਂ ਧੀਆਂ ਹੁਣ ਤੇ ਤੇਰੇ ਵਰਗੀਆਂ।
ਮੈਂ ਤੇ ਆਨੀ ਆ ਵੀ ਮਹਾਰਾਜ ਹਰ ਇੱਕ ਨੂੰ ਇਹੋ ਜਿਹੀ ਧੀ ਪੁੱਤ ਦੇ ਜਿਹੜੇ ਆਪਣੀ ਮਾਂ ਪਿਓ ਦੀ ਆਗਿਆ ਤੋਂ ਬਿਨਾਂ ਚੱਲਣ ਨਾ ਤੇ ਨਾਲ ਲਾ ਕੇ ਮੋਢੇ ਨਾਲ ਮੋਢਾ ਲਾ ਕੇ ਤੁਰਨ ਤੇ ਟੈਨਸ਼ਨਾਂ ਦੂਰ ਕਰਨ।
ਸੀਮਾ,
ਹੋਰ ਐਵੇਂ ਥੋੜਾ ਕਹਿੰਦੇ ਆ ਵੀ ਨੂੰਹਾਂ ਵੀ ਧੀਆਂ ਹੀ ਹੁੰਦੀਆਂ।
ਸਹੀ ਗੱਲ ਆ ਮੰਮੀ, ਅੱਜ ਨੇ ਨੋਹ ਨਹੀਂ, ਇੱਕ ਧੀ ਦਾ ਫਰਜ਼।
ਧੀ ਬਣ ਕੇ ਵਿਖਾਤਾ।